ਗੁਰੂਕੁਲ ਗਲੋਬਲ ਕਰਿਐਂਜ਼ਾ school khanouri ਮੰਡੀ ਦਾ ਪੰਜਵਾਂ ਸਾਲਾਨਾ ਫੰਕਸ਼ਨ ਬੜੀ ਧੂਮਧਾਮ ਨਾਲ ਮਨਾਇਆ ਗਿਆ। ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਜੋਤੀ ਪ੍ਰਚੰਡ ਦੀ ਰਸਮ ਚੇਅਰਮੈਨ ਸ਼ਮਸ਼ੇਰ ਸਿੰਘ ਹੁੰਦਲ, ਰਾਕੇਸ਼ ਸਿੰਗਲਾ, ਸ਼ਾਮ ਸੁੰਦਰ, ਅਮਨਦੀਪ ਕੌਰ ਹੁੰਦਲ, ਪ੍ਰਿੰਸੀਪਲ ਹਰਪ੍ਰੀਤ ਕੌਰ ਨਾਗਪਾਲ ਵੱਲੋਂ ਕੀਤੀ ਗਈ। ਇਸ ਸਮਾਗਮ ਵਿੱਚ ਮੁੱਖ ਮਹਿਮਾਨ ਜਲ ਸਰੋਤ ਮੰਤਰੀ ਪੰਜਾਬ ਐਡਵੋਕੇਟ ਸ੍ਰੀ ਬਰਿੰਦਰ ਕੁਮਾਰ ਗੋਇਲ ਦੇ ਪੁੱਤਰ ਸ੍ਰੀ ਗੌਰਵ ਗੋਇਲ, ਐਸ ਡੀ ਐਮ ਮੂਨਕ ਸਰਦਾਰ ਸੂਬਾ ਸਿੰਘ, ਡੀ ਐਸ ਪੀ ਮੂਨਕ ਸਰਦਾਰ ਪਰਮਿੰਦਰ ਸਿੰਘ, ਪ੍ਰਬੰਧਨ ਅਤੇ ਮਾਨਯੋਗ ਪਤਵੰਤੇ ਸੱਜਣ ਪਹੁੰਚੇ ਹੋਏ ਮਹਿਮਾਨਾਂ, ਮਾਪਿਆਂ ਅਤੇ ਹੋਰ ਹਾਜ਼ਰੀਨ ਦਾ ਗੁਰੂਕੁਲ ਗਲੋਬਲ ਕਰਿਐਂਜ਼ਾ ਮੈਨੇਜਮੈਂਟ ਕਮੇਟੀ ਵੱਲੋਂ ਸਵਾਗਤ ਕੀਤਾ ਗਿਆ। ਇਹਨਾਂ ਤੋਂ ਇਲਾਵਾ ਨਗਰ ਪੰਚਾਇਤ khanouri ਦੇ ਸਾਰੇ ਹੀ ਨਵੇਂ ਚੁਣੇ ਗਏ ਕੌਂਸਲਰ, ਸਾਬਕਾ ਪ੍ਰਧਾਨ ਰਾਮ ਨਿਵਾਸ ਗਰਗ, ਸਾਬਕਾ ਸੀਨੀਅਰ ਮੀਤ ਪ੍ਰਧਾਨ ਤਰਸੇਮ ਸਿੰਗਲਾ, ਮਲਕੀਤ ਕੌਰ, ਸ਼੍ਰੀਮਤੀ ਮੀਨਾਕਸ਼ੀ ਮਿੱਤਲ, ਸਾਬਕਾ ਸੀਨੀਅਰ ਮੀਤ ਪ੍ਰਧਾਨ, ਸਾਬਕਾ ਟਰੱਕ ਯੂਨੀਅਨ ਦੇ ਪ੍ਰਧਾਨ ਕਰਮ ਸਿੰਘ ਗੁਰਨੇ, ਸਹਾਰਾ ਟਰੱਸਟ ਦੇ ਪ੍ਰਧਾਨ ਸਰਦਾਰ ਜੋਰਾ ਸਿੰਘ ਉੱਪਲ, ਅਸ਼ੋਕ ਗੋਇਲ ਸਹਾਰਾ ਟਰੱਸਟ, ਰਾਂਝਾ ਬਖਸ਼ੀ ਬੀਜੇਪੀ, ਵਣ ਵਿਭਾਗ ਦੇ ਬੀਟ ਇੰਚਾਰਜ ਜਸਵੀਰ ਸਿੰਘ ਸਰਾਓ ਨੇ ਸਮਾਗਮ ਵਿੱਚ ਹਾਜ਼ਰੀ ਲਗਵਾਈ। ਸੱਭਿਆਚਾਰਕ ਉਤਸ਼ਾਹ ਵਿੱਚ ਸ਼ਬਦ ਕੀਰਤਨ, ਕੁੜੀਆਂ ਦਾ ਭੰਗੜਾ, ਕਲਯੁਗ, ਸ਼ੰਮੀ, ਮੁੰਡਿਆਂ ਦਾ ਭੰਗੜਾ, ਸਵੱਛ ਭਾਰਤ, ਰਿਵਰਸ ਮਾਈਗ੍ਰੇਸ਼ਨ ਆਦਿ ਪ੍ਰਦਰਸ਼ਨਾਂ ਨੇ ਮਾਹੌਲ ਨੂੰ ਪ੍ਰਭਾਵਿਤ ਕੀਤਾ। ਮੁੱਖ ਮਹਿਮਾਨ ਅਤੇ ਮਾਪਿਆਂ ਨੇ ਉਹਨਾਂ ਦੇ ਯਤਨਾਂ ਅਤੇ ਪ੍ਰਤਿਭਾ ਦੀ ਭਰਪੂਰ ਸ਼ਲਾਘਾ ਕੀਤੀ। ਤਾੜੀਆਂ ਦੀ ਗੜਗੜਾਹਟ ਅਤੇ ਖੁਸ਼ੀ ਭਰੀ ਰੂਹ ਗੂੰਜ ਉੱਠੀ। school ਮੈਨੇਜਮੈਂਟ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। school ਕਮੇਟੀ ਵੱਲੋਂ ਆਏ ਹੋਏ ਮਹਿਮਾਨ, ਬੱਚੇ ਅਤੇ ਬੱਚਿਆਂ ਦੇ ਮਾਪਿਆਂ ਲਈ ਖਾਣਾ ਅਤੇ ਚਾਹ ਦਾ ਪੂਰਨ ਪ੍ਰਬੰਧ ਕੀਤਾ ਹੋਇਆ ਸੀ। school ਦੇ ਚੇਅਰਮੈਨ ਸਰਦਾਰ ਸ਼ਮਸ਼ੇਰ ਸਿੰਘ ਹੁੰਦਲ, ਸ਼੍ਰੀ ਰਕੇਸ਼ ਕੁਮਾਰ ਸਿੰਗਲਾ, ਸ਼੍ਰੀ ਸ਼ਾਮ ਸੁੰਦਰ ਜੀ, ਸ਼੍ਰੀਮਤੀ ਅਮਨਦੀਪ ਕੌਰ ਹੁੰਦਲ, ਪ੍ਰਿੰਸੀਪਲ ਮਿਸ ਹਰਪ੍ਰੀਤ ਕੌਰ ਨਾਗਪਾਲ ਨੇ ਪਤਵੰਤੇ ਸੱਜਣ, ਮਾਪਿਆਂ ਅਤੇ ਅਧਿਆਪਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਆਓ ਦੇਖਦੇ ਹਾਂ khanouri ਮੰਡੀ ਤੋਂ ਸਾਡੇ ਪੱਤਰਕਾਰ ਕਮਲੇਸ਼ ਗੋਇਲ ਦੀ ਰਿਪੋਰਟ ਅਤੇ ਸੁਣਦੇ ਹਾਂ ਕੀ ਕਹਿੰਦੇ ਹਨ school ਦੇ ਅਧਿਆਪਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਨਦੀਪ ਕੌਰ ਹੈ ਅਤੇ ਮੈਂ ਗੁਰੂਕੁਲ ਗਲੋਬਲ ਕਰਿਐਂਜ਼ਾ school ਦੀ ਅਧਿਆਪਕ ਹਾਂ। ਅੱਜ ਦਾ ਜਿਹੜਾ ਸਾਡਾ ਪੰਜਵਾਂ ਸਾਲਾਨਾ ਸਮਾਗਮ ਸੀਗਾ, ਬਹੁਤ ਹੀ ਯਾਦਗਾਰ ਹੋ ਨਿਬੜਿਆ। ਬਹੁਤ ਭਾਰੀ ਇਕੱਠ ਦੇ ਵਿੱਚ ਇੱਥੇ ਮਾਪੇ ਸਾਹਿਬਾਨ ਅਤੇ ਮੁੱਖ ਮਹਿਮਾਨ ਆਏ, ਜਿਨ੍ਹਾਂ ਨੇ ਸਾਰਿਆਂ ਨੇ ਸ਼ੁਰੂ ਤੋਂ ਲੈ ਕੇ ਐਂਡ- ਅ, ਅੰਤ ਤੱਕ ਆਰਾਮ ਨਾਲ ਬੈਠ ਕੇ ਸਾਰਾ ਫੰਕਸ਼ਨ, ਸਾਰੀਆਂ ਆਈਟਮਾਂ ਬੱਚਿਆਂ ਦੇ ਦੁਆਰਾ ਜੋ ਕੀਤੀਆਂ ਗਈਆਂ, ਆਰਾਮ ਦੇ ਨਾਲ ਦੇਖੀਆਂ ਅਤੇ ਬਹੁਤ ਪ੍ਰਸ਼ੰਸਾ ਕੀਤੀ। ਜੋ ਸਾਡੇ ਅੱਜ ਦੇ ਮੁੱਖ ਮਹਿਮਾਨ ਸਨ, ਉਹ ਸ਼੍ਰੀ ਬਰਿੰਦਰ ਕੁਮਾਰ ਜੀ ਗੋਇਲ, ਕੈਬਨਿਟ ਮੰਤਰੀ punjab, ਔਰ ਅ, ਕਿਸੇ ਕਾਰਨਵਸ਼ ਆ ਨਹੀਂ ਸਕੇ। ਉਹਨਾਂ ਦੀ ਥਾਂ ਉਹਨਾਂ ਦੇ ਜੋ ਬੇਟੇ ਸ਼੍ਰੀ ਗੌਰਵ ਕੁਮਾਰ ਜੀ ਗੋਇਲ, ਉਹ ਇੱਥੇ ਪਹੁੰਚੇ ਤੇ ਉਹਨਾਂ ਨੇ ਹਰੇਕ ਆਈਟਮ ਨੂੰ ਧਿਆਨ ਦੇ ਨਾਲ ਦੇਖਿਆ ਅਤੇ ਬਹੁਤ ਪ੍ਰਸ਼ੰਸਾ ਕੀਤੀ, ਬਹੁਤ ਖੁਸ਼ ਹੋਏ। ਬੱਚਿਆਂ ਦਾ ਹੌਸਲਾ ਅਫਜ਼ਾਈ ਦੇ ਲਈ ਉਹਨਾਂ ਨੇ ਇਨਾਮ ਵੀ ਦਿੱਤੇ।
ਅਤੇ ਇਸ ਤੋਂ ਇਲਾਵਾ ਸਾਡੇ khanouri ਮੰਡੀ ਦੇ ਤੇਰਾਂ ਵਾਰਡ ਦੇ ਜਿਹੜੇ ਅਹ, ਸਾਰੇ ਤੇਰਾਂ ਦੇ ਤੇਰਾਂ ਵਾਰਡ ਦੇ ਐਨੂਅਲੀ ਇਲੈਕਟਿਡ ਐਮਸੀ ਸੀਗੇ, ਉਹ ਸਾਰੇ ਹੁਮ ਹੁਮਾ ਕੇ ਪਹੁੰਚੇ ਅਤੇ ਸਭਨਾਂ ਨੇ ਬਹੁਤ ਤਾਰੀਫ ਕੀਤੀ। ਸਾਰਿਆਂ ਨੇ ਛੋਟੇ ਛੋਟੇ ਬੱਚਿਆਂ ਦੁਆਰਾ ਕੀਤੇ ਗਏ ਅ, ਹਰ ਇੱਕ ਪਰਫਾਰਮੈਂਸ ਪਰਫਾਰਮੈਂਸ ਦੇ ਲਈ ਇਨਾਮ ਵੀ ਦਿੱਤੇ। ਜੋ ਸਾਡੇ ਅੱਜ ਦੇ ਸਾਲਾਨਾ ਸਮਾਗਮ ਦੀ ਸ਼ੁਰੂਆਤ ਹੋਈ, ਉਹ ਸ਼ਬਦ ਤੋਂ ਕੀਤੀ ਗਈ, ਕਿਉਂਕਿ ਕਹਿੰਦੇ ਨੇ ਨਾ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਵੀ ਕੰਮ ਸਿਰੇ ਨਹੀਂ ਚੜਦਾ। ਤਾਂ ਇਸ ਤੋਂ ਬਾਅਦ ਸ਼ਬਦ ਤੋਂ ਬਾਅਦ ਅਹ, ਆਪਣਾ ਹਨੂਮਾਨ ਚਾਲੀਸਾ ਦਾ ਅਹ, ਦੇ ਦੀ ਵੀ ਪਰਫਾਰਮੈਂਸ ਕੀਤੀ ਗਈ। ਉਸ ਤੋਂ ਬਾਅਦ ਬੱਚਿਆਂ ਨੇ ਬਖੂਬੀ ਪੰਜਾਬੀ ਸੱਭਿਆਚਾਰ ਨੂੰ ਦੇਖਦੇ ਹੋਏ ਬਹੁਤ ਸਾਰੇ ਇਵੈਂਟ ਕੀਤੇ, ਜਿਨ੍ਹਾਂ ਵਿੱਚੋਂ ਅਹ, ਭੰਗੜਾ, ਗਿੱਧਾ, ਹਰਿਆਣਵੀ ਡਾਂਸ, ਘੂਮਰ, ਗਰਬਾ ਅਤੇ ਸਟੰਟ ਵਰਗੇ ਐਕਟਾਂ ਦੇ ਨਾਲ ਇਹਨਾਂ ਨਾਲ ਮਤਲਬ ਅਹ, ਬੱਚਿਆਂ ਬੱਚਿਆਂ ਨੇ ਆਪਣੀ ਪਰਫਾਰਮੈਂਸ ਨੂੰ ਦਿਖਾਇਆ। ਇਹਨਾਂ ਦੀ ਹੌਸਲਾ ਅਫਜ਼ਾਈ ਵਜੋਂ ਮਾਪੇ ਸਾਹਿਬਾਨਾਂ ਨੇ ਵੀ ਹਰ- ਬਹੁਤ ਤਰ੍ਹਾਂ ਦੇ ਅਹ, ਇਨਾਮ ਦਿੱਤੇ, ਜਮਾ ਬਹੁਤ ਤਰ੍ਹਾਂ ਦੀ ਰਾਸ਼ੀ ਵੀ ਦਿੱਤੀ ਅਤੇ ਜੋ ਆਏ ਹੋਏ ਮਹਿਮਾਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਗੁਰੂਕੁਲ ਗਲੋਬਲ ਕਰਿਐਂਜ਼ਾ ਦੀ ਟੀਮ ਵੱਲੋਂ। ਜੋ ਇਹ ਸਾਰਾ ਪ੍ਰੋਗਰਾਮ ਹੈ, ਉਹ ਅਹ, ਸਰਦਾਰ ਸ਼ਮਸ਼ੇਰ ਸਿੰਘ ਜੀ ਹੁੰਦਲ ਅਤੇ ਉਹਨਾਂ ਦੀ ਮਿਸਿਸ ਮਿਸਿਸ ਅਮਨਦੀਪ ਕੌਰ ਜੀ ਹੁੰਦਲ, ਚੇਅਰਮੈਨ ਆਫ ਗੁਰੂਕੁਲ ਗਲੋਬਲ ਕਰਿਐਂਜ਼ਾ, ਉਹਨਾਂ ਦੇ ਕਰਕੇ ਹੀ ਸੰਪੂਰਨ ਹੋ ਪਾਇਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਨੇ ਬਹੁਤ ਹੀ ਅਹ, ਲਗਨ ਦੇ ਨਾਲ ਬੱਚਿਆਂ ਨੂੰ ਤਿਆਰ ਕਰਵਾਈ ਹਰ ਇੱਕ ਪਰਫਾਰਮੈਂਸ ਅਤੇ ਇਹ ਜਿਹੜਾ ਪ੍ਰੋਗਰਾਮ ਹੈ ਯਾਦਗਾਰ ਹੋ ਨਿਬੜਿਆ। ਅਤੇ ਜੇ ਮਹਿਮਾਨਾਂ ਦੇ ਲਈ, ਮੁੱਖ ਮਹਿਮਾਨਾਂ ਦੇ ਲਈ, ਮਾਪੇ ਸਾਹਿਬਾਨਾਂ ਦੇ ਲਈ ਚਾਹ ਪਾਣੀ ਦਾ ਖੂਬ ਪ੍ਰਬੰਧ ਸੀਗਾ, ਲੰਚ ਦਾ ਵੀ ਖੂਬ ਪ੍ਰਬੰਧ ਕੀਤਾ ਗਿਆ। ਅੰਤ ਤੱਕ ਸਾਰੇ ਮਹਿਮਾਨਾਂ ਨੇ, ਮਾਪੇ ਸਾਹਿਬਾਨਾਂ ਨੇ ਬੈਠ ਕੇ ਇਹ ਅਹ, ਸਾਰੇ ਇਵੈਂਟਾਂ ਦੀ ਪੂਰੇ ਮਤਲਬ ਪ੍ਰਸ਼ੰਸਾ ਕੀਤੀ ਹੈ, ਅੰਤ ਤੱਕ ਬੈਠੇ ਨੇ। ਤੇ ਅੰਤ ਵਿੱਚ ਮੈਂ ਇਹ ਕਹਿਣਾ ਚਾਹਾਂਗੀ ਕਿ ਹਰ ਇੱਕ ਬੱਚੇ ਨੂੰ ਇਸ ਜਿਹੜੇ ਵੀ ਇਵੈਂਟ ਹੁੰਦੇ ਨੇ, ਜੋ ਵੀ ਸਾਲਾਨਾ ਸਮਾਗਮ ਹੁੰਦੇ ਨੇ ਉਹਨਾਂ ਦੇ school ਤੇ ਪਾਰਟਿਸਿਪੇਟ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਇਹ ਉਹ ਸਟੇਜ ਹੈ ਜਿੱਥੇ ਉਹਨਾਂ ਦਾ ਕੌਨਫੀਡੈਂਸ ਲੈਵਲ ਬਿਲਟ ਹੁੰਦਾ ਹੈ। ਤਾਂ ਸਭ ਪੈਰੈਂਟਸ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਆਪਣੇ ਬੱਚਿਆਂ ਨੂੰ ਅੱਗੇ ਆਉਣ ਲਈ ਮੌਕਾ ਦਿੱਤਾ ਜਾਵੇ। ਅਤੇ ਅੰਤ ਵਿੱਚ ਮੈਂ ਸ਼੍ਰੀ ਕਮਲੇਸ਼ ਕੁਮਾਰ ਗੋਇਲ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਸਾਰਾ ਪ੍ਰੋਗਰਾਮ ਸਾਂਭਿਆ ਅਤੇ BBC INDIA ਦਾ ਵੀ ਧੰਨਵਾਦ ਕਰਦੀ ਹਾਂ। ਧੰਨਵਾਦ।